ਦੇਖੋ, ਮਸਟੰਡਿਆਂ ਦਾ ਗਿਆ ਕੁਛ ਨਹੀਂ ਗਾ। ਫੁਕਰਿਆਂ ਨੇ ਫੁਕਰ ਵਿੱਦਿਆ ਕਰਕੇ ਐਡਾ ਵੱਡਾ ਨੁਕਸਾਨ ਕਰਤਾ। ਇੱਕ ਛੋਟੇ ਛੋਟੇ ਬੱਚਿਆਂ ਤੋਂ ਉਹਦੇ ਬਾਪ ਨੂੰ ਖੋਹ ਲਿਆ, ਇੱਕ ਬੱਚਿਆਂ ਦੀ ਮਾਂ ਨੂੰ ਖੋਹ ਲਿਆ। ਇਹਨਾਂ ਮਸਟੰਡਿਆਂ ਦਾ ਕੀ ਗਿਆ ਵਾ? ਮਸਟੰਡਪੁਣਾ ਕਰਕੇ ਬਰੂਦ ਦੇ ਨਾਲ ਇਹਨਾਂ ਨੇ ਉਹ ਖੂਨੀ ਖੇਲ ਖੇਲਿਆ ਉੱਥੇ। ਅੱਜ ਉਹ ਬੱਚਿਆਂ ਦਾ ਬਾਪ ਵਿਚਾਰਾ, ਛੋਟੇ ਛੋਟੇ, 1 ਸਾਲ 2 ਸਾਲ ਦਾ, ਇੱਕ 3 ਸਾਲ ਦਾ, 1 ਸਾਲ ਦਾ, ਇੱਕ 2 ਸਾਲ ਦਾ ਵਾ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਬਣਿਆ? ਮੈਂ ਸਮਝਦਾ ਇਹੋ ਜਿਹੇ ਲੋਕਾਂ ਨੂੰ ਰੱਬ ਨੇ ਵੀ ਨਹੀਂ ਜਗ੍ਹਾ ਦੇਣੀ ਕਿਸੇ ਜਗ੍ਹਾ ਤੇ। ਢੋ ਕੋਈ ਤੁਹਾਡਾ ਜੇ ਆਪਸ 'ਚ ਕੋਈ ਤਕਰਾਰ ਆ ਤਾਂ ਬਾਹਰ ਕਰ ਲਓ। ਤੁਸੀਂ ਕਿਸੇ ਦੀ ਖੁਸ਼ੀ 'ਚ ਵੀ ਭੰਗ ਪਾਤਾ, ਕਿਸੇ ਦਾ ਘਰ ਦਾ ਬੱਲਬ ਵੀ ਬੁਝਾਤਾ, ਇਹ ਤੁਹਾਨੂੰ ਕਿੱਥੇ ਮਾਫੀ ਮਿਲੂਗੀ? ਆ ਬੱਚੇ ਛੋਟੇ ਛੋਟੇ ਬਿਰਲਦੇ ਆ, ਕੀ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਬਾਪ ਦਾ ਐਡਾ ਵੱਡਾ ਨੁਕਸਾਨ ਹੋ ਗਿਆ। ਉਹ ਜਿਹੜਾ ਬੱਚਾ ਗਿਆ, ਹਜੇ ਥੋੜ੍ਹਾ ਜਿਹਾ ਸਮਾਂ ਪਹਿਲਾਂ, ਸਾਲ ਕੁ ਪਹਿਲਾਂ ਉਹਨਾਂ ਦੇ ਬਾਪ ਦੀ ਡੈਥ ਹੋਈ ਆ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਵਾ? ਇਹਨਾਂ ਲੋਕਾਂ ਨੇ ਤਮਾਸ਼ਾ ਬਣਾਇਆ ਫੁਕਰ ਵਿੱਦਿਆ ਦੇ ਵਿੱਚ। ਇਹਨਾਂ ਲੋਕਾਂ ਨੂੰ ਵੀ ਉੱਥੇ ਹੀ ਜਗ੍ਹਾ ਚਾਹੀਦੀ ਆ ਜਿੱਥੇ ਇਹਨਾਂ ਦੀ ਜਗ੍ਹਾ ਵਾ। ਇਹ ਕੋਈ ਇਨਸਾਨੀਅਤ ਦੀ ਵੀ ਕੋਈ ਥੋੜ੍ਹੀ ਬਹੁਤੀ ਹਿਆ ਹੁੰਦੀ ਆ। ਕਿਸੇ ਦੀ ਖੁਸ਼ੀ 'ਚ ਤੁਸੀਂ ਜਾ ਰਹੇ ਹੋ, ਕਿਸੇ ਦੇ ਘਰ ਦਾ ਬੱਲਬ ਬੁਝਾ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੇ ਵਿੱਚ।
ਐਮਐਲਏ ਸਾਹਿਬ, ਜਿੱਦਾਂ ਪੈਲਸ ਵਾਲਿਆਂ ਦੀ ਵੀ ਨੈਗਲੀਜੈਂਸੀ ਲੱਗਦੀ ਹੈ, ਲਗਾਤਾਰ ਸਰਕਾਰ ਇਹ ਕਹਿ ਰਹੀ ਹੈ ਕਿ ਆਰਮਸ ਜਿਹੜੇ ਨੇ ਉਹ ਪੈਲੇਸਿਸ ਦੇ ਵਿੱਚ ਲਿਜਾਣੇ ਗਲਤ ਨੇ, ਫਿਰ ਵੀ ਉਹ ਗਲਤੀ।
ਮੈਂ ਕਹਿੰਦਾ ਪੈਲਸ ਵਾਲਿਆਂ ਦੀ ਚਾਹੇ 100% ਗਲਤੀ ਆ, ਜਿਨ੍ਹਾਂ ਫੁਕਰਿਆਂ ਨੇ ਇਹੋ ਜਿਹੇ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਨਹੀਂ ਪਤਾ ਵੀ ਉੱਥੇ 700-800 ਬੰਦਾ, 100-200 ਲੇਡੀ ਉੱਥੇ ਵਿਆਹ ਦੇ ਵਿੱਚ ਸ਼ਾਮਲ ਆ। ਉਹ ਤਾਂ ਐਂ ਗੋਲੀਆਂ ਚਲਾ ਕੇ ਗਏ ਆ ਜਿਵੇਂ ਆਪਣੇ ਪਿਓ ਦੇ ਵਿਆਹ ਦੇ ਉੱਤੇ ਆਏ ਹੁੰਦੇ ਆ। ਇਸ ਗੱਲ ਦੀ ਕੋਈ ਮਾਫੀ ਨਹੀਂ ਹੈਗੀ ਉਹਨਾਂ ਲੋਕਾਂ ਨੂੰ। ਇਹ ਕੋਈ ਮੈਰਿਜ ਪੈਲੇਸ ਦੇ ਚਾਹੇ ਉਹ ਬਾਊਂਸਰ ਰੱਖਣ, ਚਾਹੇ ਉਹਨਾਂ ਦੀ ਵੀ ਡਿਊਟੀ ਬਣਦੀ ਆ, ਪਰ ਇਹ ਗੱਲ ਤਾਂ ਹੈ ਨਹੀਂ ਜੀ ਵੀ ਜਿੱਥੇ 700-800, 200, 150 ਲੇਡੀਜ਼ ਵਿਚਾਰੀ ਵਿਆਹ ਦੇ ਵਿੱਚ ਆ ਤੇ ਬੰਦੇ ਵਿਆਹ ਦੇ ਵਿੱਚ ਆ, ਬੱਚੇ ਆ ਛੋਟੇ ਛੋਟੇ, ਉਹ ਕੋਈ ਇੰਨਾ ਜੰਗਲ ਦਾ ਰਾਜ ਥੋੜ੍ਹਾ ਆ ਗਿਆ ਜਿਹੜਾ ਦਿਨੇ ਹੀ ਉਹ ਇੰਨਾ ਨੱਚ ਕੇ ਚਲੇ ਗਏ। ਇਹਨਾਂ ਨੂੰ ਮਾਫੀ ਵਾਲੇ ਕਾਗਜ਼ਾਂ 'ਚ ਨਹੀਂ ਪਾਇਆ ਜਾ ਸਕਦਾ। ਇਹਨਾਂ ਲੋਕਾਂ ਨੂੰ ਕੀਤੇ ਦਾ ਆਪਣੇ ਦਾ ਸਜ਼ਾ ਮਿਲੂਗੀ। ਕੋ ਮਸਟੰਡਿਆਂ ਦਾ ਗਿਆ ਕੁਛ ਨਹੀਂ ਗਾ। ਫੁਕਰਿਆਂ ਨੇ ਫੁਕਰ ਵਿੱਦਿਆ ਕਰਕੇ ਐਡਾ ਵੱਡਾ ਨੁਕਸਾਨ ਕਰਤਾ। ਇੱਕ ਛੋਟੇ ਛੋਟੇ ਬੱਚਿਆਂ ਤੋਂ ਉਹਦੇ ਬਾਪ ਨੂੰ ਖੋਹ ਲਿਆ, ਇੱਕ ਬੱਚਿਆਂ ਦੀ ਮਾਂ ਨੂੰ ਖੋਹ ਲਿਆ। ਇਹਨਾਂ ਮਸਟੰਡਿਆਂ ਦਾ ਕੀ ਗਿਆ ਵਾ? ਮਸਟੰਡਪੁਣਾ ਕਰਕੇ ਬਰੂਦ ਦੇ ਨਾਲ ਇਹਨਾਂ ਨੇ ਉਹ ਖੂਨੀ ਖੇਲ ਖੇਲਿਆ ਉੱਥੇ। ਅੱਜ ਉਹ ਬੱਚਿਆਂ ਦਾ ਬਾਪ ਵਿਚਾਰਾ, ਛੋਟੇ ਛੋਟੇ, 1 ਸਾਲ 2 ਸਾਲ ਦਾ, ਇੱਕ 3 ਸਾਲ ਦਾ, 1 ਸਾਲ ਦਾ, ਇੱਕ 2 ਸਾਲ ਦਾ ਵਾ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਬਣਿਆ? ਮੈਂ ਸਮਝਦਾ ਇਹੋ ਜਿਹੇ ਲੋਕਾਂ ਨੂੰ ਰੱਬ ਨੇ ਵੀ ਨਹੀਂ ਜਗ੍ਹਾ ਦੇਣੀ ਕਿਸੇ ਜਗ੍ਹਾ ਤੇ। ਢੋ ਕੋਈ ਤੁਹਾਡਾ ਜੇ ਆਪਸ 'ਚ ਕੋਈ ਤਕਰਾਰ ਆ ਤਾਂ ਬਾਹਰ ਕਰ ਲਓ।
ਤੁਸੀਂ ਕਿਸੇ ਦੀ ਖੁਸ਼ੀ 'ਚ ਵੀ ਭੰਗ ਪਾਤਾ, ਕਿਸੇ ਦਾ ਘਰ ਦਾ ਬੱਲਬ ਵੀ ਬੁਝਾਤਾ, ਇਹ ਤੁਹਾਨੂੰ ਕਿੱਥੇ ਮਾਫੀ ਮਿਲੂਗੀ? ਆ ਬੱਚੇ ਛੋਟੇ ਛੋਟੇ ਬਿਰਲਦੇ ਆ, ਕੀ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਬਾਪ ਦਾ ਐਡਾ ਵੱਡਾ ਨੁਕਸਾਨ ਹੋ ਗਿਆ। ਉਹ ਜਿਹੜਾ ਬੱਚਾ ਗਿਆ, ਹਜੇ ਥੋੜਾ ਜਿਹਾ ਸਮਾਂ ਪਹਿਲਾਂ, ਸਾਲ ਕੁ ਪਹਿਲਾਂ ਉਹਨਾਂ ਦੇ ਬਾਪ ਦੀ ਡੈਥ ਹੋਈ ਆ। ਕੀ ਇਹਨਾਂ ਲੋਕਾਂ ਦਾ ਤਮਾਸ਼ਾ ਵਾ? ਇਹਨਾਂ ਲੋਕਾਂ ਨੇ ਤਮਾਸ਼ਾ ਬਣਾਇਆ ਫੁਕਰ ਵਿੱਦਿਆ ਦੇ ਵਿੱਚ। ਇਹਨਾਂ ਲੋਕਾਂ ਨੂੰ ਵੀ ਉੱਥੇ ਹੀ ਜਗ੍ਹਾ ਚਾਹੀਦੀ ਆ ਜਿੱਥੇ ਇਹਨਾਂ ਦੀ ਜਗ੍ਹਾ ਵਾ। ਇਹ ਕੋਈ ਇਨਸਾਨੀਅਤ ਦੀ ਵੀ ਕੋਈ ਥੋੜੀ ਬਹੁਤੀ ਹਿਆ ਹੁੰਦੀ ਆ। ਕਿਸੇ ਦੀ ਖੁਸ਼ੀ 'ਚ ਤੁਸੀਂ ਜਾ ਰਹੇ ਹੋ, ਕਿਸੇ ਦੇ ਘਰ ਦਾ ਬੱਲਬ ਬੁਝਾ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ ਦੇ ਵਿੱਚ।
ਐਮਐਲਏ ਸਾਹਿਬ, ਜਿੱਦਾਂ ਪੈਲਸ ਵਾਲਿਆਂ ਦੀ ਵੀ ਨੈਗਲੀਜੈਂਸੀ ਲੱਗਦੀ ਹੈ, ਲਗਾਤਾਰ ਸਰਕਾਰ ਇਹ ਕਹਿ ਰਹੀ ਹੈ ਕਿ ਆਰਮਸ ਜਿਹੜੇ ਨੇ ਉਹ ਪੈਲੇਸਸ ਦੇ ਵਿੱਚ ਲਿਜਾਣੇ ਗਲਤ ਨੇ, ਫਿਰ ਵੀ ਉਹ ਗਲਤੀ ਹੋਈ।
ਮੈਂ ਕਹਿੰਦਾ ਪੈਲਸ ਵਾਲਿਆਂ ਦੀ ਚਾਹੇ 100% ਗਲਤੀ ਆ, ਜਿਨ੍ਹਾਂ ਫੁਕਰਿਆਂ ਨੇ ਇਹੋ ਜਿਹੇ ਘਟਨਾ ਨੂੰ ਇਲਜ਼ਾਮ ਦਿੱਤਾ, ਉਹਨਾਂ ਨੂੰ ਨਹੀਂ ਪਤਾ ਵੀ ਉੱਥੇ 700-800 ਬੰਦਾ, 100-200 ਲੇਡੀ ਉੱਥੇ ਵਿਆਹ ਦੇ ਵਿੱਚ ਸ਼ਾਮਲ ਆ। ਉਹ ਤਾਂ ਐਂ ਗੋਲੀਆਂ ਚਲਾ ਕੇ ਗਏ ਆ ਜਿਵੇਂ ਆਪਣੇ ਪਿਓ ਦੇ ਵਿਆਹ ਦੇ ਉੱਤੇ ਆਏ ਹੁੰਦੇ ਆ। ਇਸ ਗੱਲ ਦੀ ਕੋਈ ਮਾਫੀ ਨਹੀਂ ਹੈਗੀ ਉਹਨਾਂ ਲੋਕਾਂ ਨੂੰ। ਇਹ ਕੋਈ ਮੈਰਿਜ ਪੈਲੇਸ ਦੇ ਚਾਹੇ ਉਹ ਬਾਉਂਸਰ ਰੱਖਣ, ਚਾਹੇ ਉਹਨਾਂ ਦੀ ਵੀ ਡਿਊਟੀ ਬਣਦੀ ਆ, ਪਰ ਇਹ ਗੱਲ ਤਾਂ ਹੈ ਨਹੀਂ ਜੀ ਵੀ ਜਿੱਥੇ 700-800, 200, 150 ਲੇਡੀਜ਼ ਵਿਚਾਰੀ ਵਿਆਹ ਦੇ ਵਿੱਚ ਆ ਤੇ ਬੰਦੇ ਵਿਆਹ ਦੇ ਵਿੱਚ ਆ, ਬੱਚੇ ਆ ਛੋਟੇ ਛੋਟੇ, ਉਹ ਕੋਈ ਇੰਨਾ ਜੰਗਲ ਦਾ ਰਾਜ ਥੋੜਾ ਆ ਗਿਆ ਜਿਹੜਾ ਦਿਨੇ ਹੀ ਉਹ ਇੰਨਾ ਨੱਚ ਕੇ ਚਲੇ ਗਏ। ਇਹਨਾਂ ਨੂੰ ਮਾਫੀ ਵਾਲੇ ਕਾਗਜ਼ਾਂ 'ਚ ਨਹੀਂ ਪਾਇਆ ਜਾ ਸਕਦਾ।
ਧੰਨਵਾਦ।
ਇਹਨਾਂ ਲੋਕਾਂ ਨੂੰ ਕੀਤੇ ਦਾ ਆਪਣੇ ਦਾ ਸਜ਼ਾ ਮਿਲੂਗੀ।